ਮੇਰਾ ਖਿਆਲ ਕੋਈ ਐਸਾ ਮੈਸੇਜ ਵੋਟਾਂ ਦੇ ਸੰਬੰਧ ਵਿੱਚ ਜਿਹੜਾ ਨਹੀਂ ਰਹਿ ਗਿਆ ਹੋਏ, ਜਿਹੜਾ ਬੱਚਿਆਂ ਨੇ ਨਾ ਦਿੱਤਾ ਹੋਏ। For free, fair and peaceful elections ਬੱਚਿਆਂ ਨੇ ਤੁਹਾਨੂੰ ਸਾਰੀਆਂ ਗੱਲਾਂ ਬਾਰੇ ਦੱਸਿਆ ਔਰ ਵਿਸਥਾਰਪੂਰਵਕ ਦੱਸਿਆ ਹੈ। ਤੇ ਜਿਹੜੇ ਸ਼ਹਿਰ ਦੇ ਬੱਚੇ ਇੰਨੇ ਜਾਗਰੂਕ ਹੋਣਗੇ ਤੇ ਉਹਨਾਂ ਦੇ ਮਾਪੇ ਤਾਂ ਜਾਗਰੂਕ ਹੋਣੇ ਹੀ ਚਾਹੀਦੇ ਹਨ। ਐਂਡ I am proud ਕਿ ਪਹਿਲਾਂ ਵੀ ਫਾਜ਼ਿਲਕਾ ਦੀ ਜਿਹੜੀ VOTING percentage ਹੈ, ਬਹੁਤ ਅੱਛੀ ਰਹੀ ਹੈ ਔਰ ਇਸ ਵਾਰ ਜੋ ਨਾਰਾ ਹੈ ਸੱਤਰ ਪਾਰ ਦਾ, ਅਸੀਂ ਮੇਰਾ ਖਿਆਲ ਪਚੱਤਰ ਪਾਰ ਤੋਂ ਵੀ ਉੱਪਰ ਜਾਵਾਂਗੇ, because ਚੁਹੱਤਰ ਤਾਂ ਅਸੀਂ ਪਿਛਲੇ ਸਾਲ ਉਹਨਾਂ ਦੀ ਵੋਟਾਂ ਕੀਤੀਆਂ ਹੋਈਆਂ ਪਰਸੈਂਟੇਜ। ਜਿੱਦਾਂ ਸਾਰਿਆਂ ਨੂੰ ਪਤਾ ਹੈ ਕਿ ਲੋਕਤੰਤਰ ਹੈ, ਹਿੰਦੁਸਤਾਨ ਸਭ ਨਾਲੋਂ ਵੱਡਾ ਲੋਕਤੰਤਰ ਹੈ।
ABOHAR ਦੇ ਵੋਟਰਾਂ ਨੂੰ ਜਾਗਰੂਕ ਕਰਨ ਲਈ ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਵੱਲੋਂ ਸ਼ਾਮ ਛੇ ਵਜੇ ABOHAR ਦੇ ਨਹਿਰੂ ਪਾਰਕ ਵਿਖੇ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਇਸ ਪ੍ਰੋਗਰਾਮ ਵਿੱਚ ਜ਼ਿਲ੍ਹਾ ਰਿਪੀਟ ਇਸ ਪ੍ਰੋਗਰਾਮ ਵਿੱਚ ਜ਼ਿਲ੍ਹਾ ਚੋਣ ਅਫਸਰ, ਜ਼ਿਲ੍ਹਾ ਡਿਪਟੀ ਕਮਿਸ਼ਨਰ ਫਾਜ਼ਿਲਕਾ ਸ਼੍ਰੀਮਤੀ ਸੇਨੂੰ ਦੁੱਗਲ ABOHAR ਪਹੁੰਚੇ। ਇਸ ਮੌਕੇ ਉਹਨਾਂ ਦੇ ਨਾਲ ਚੋਣ ਅਧਿਕਾਰੀ ਐਸਡੀਐਮ ABOHAR ਪੰਕਜ ਬਾਂਸਲ ਵੀ ਮੌਜੂਦ ਸਨ। ਇਸ ਤੋਂ ਇਲਾਵਾ ਬੱਚਿਆਂ ਨੇ ਵੋਟਰਾਂ ਨੂੰ ਜਾਗਰੂਕ ਕਰਨ ਲਈ ਗੀਤਾਂ ਰਾਹੀਂ ਉੱਥੇ ਜਾਗਰਿਤ ਕੀਤਾ ਅਤੇ ਉਹਨਾਂ ਦੱਸਿਆ ਕਿ ਇਸ ਦਿਨ ਵੋਟਰਾਂ ਨੂੰ ਜਾਗਰੂਕ ਹੋਣ ਦੀ ਲੋੜ ਹੈ ਅਤੇ ਬਿਨਾਂ ਕਿਸੇ ਡਰ ਭੈਅ ਦੇ ਆਪਣੀ ਵੋਟ ਪਾਉਣ ਦੀ ਲੋੜ ਹੈ। ਇਸ ਮੌਕੇ ਡਿਪਟੀ ਕਮਿਸ਼ਨਰ ਸੇਨੂੰ ਦੁੱਗਲ ਅਤੇ ABOHAR ਤੋਂ ਵੱਡੀ ਗਿਣਤੀ ਵਿੱਚ ਵੋਟਰਾਂ ਨੇ ਸ਼ਿਰਕਤ ਕੀਤੀ।
ਜਿੰਨੇ ਵੀ ਬੱਚਿਆਂ ਨੇ ਅੱਜ ਪਾਰਟਿਸਿਪੇਟ ਕੀਤਾ ਹੈ, ਉਹਨਾਂ ਲਈ ਸਭ ਤਾੜੀਆਂ ਵਜਾਉਣਗੇ ਇੱਕ ਵਾਰ। ਮੇਰਾ ਖਿਆਲ ਕੋਈ ਐਸਾ ਮੈਸੇਜ ਵੋਟਾਂ ਦੇ ਸੰਬੰਧ ਵਿੱਚ ਜਿਹੜਾ ਨਹੀਂ ਰਹਿ ਗਿਆ ਹੋਏ, ਜਿਹੜਾ ਬੱਚਿਆਂ ਨੇ ਨਾ ਦਿੱਤਾ ਹੋਏ। For free, fair and peaceful elections ਬੱਚਿਆਂ ਨੇ ਤੁਹਾਨੂੰ ਸਾਰੀਆਂ ਗੱਲਾਂ ਬਾਰੇ ਦੱਸਿਆ ਔਰ ਵਿਸਥਾਰਪੂਰਵਕ ਦੱਸਿਆ ਹੈ। ਤੇ ਜਿਹੜੇ ਸ਼ਹਿਰ ਦੇ ਬੱਚੇ ਇੰਨੇ ਜਾਗਰੂਕ ਹੋਣਗੇ ਤੇ ਉਹਨਾਂ ਦੇ ਮਾਪੇ ਤਾਂ ਜਾਗਰੂਕ ਹੋਣੇ ਹੀ ਚਾਹੀਦੇ ਹਨ। ਐਂਡ I am proud ਕਿ ਪਹਿਲਾਂ ਵੀ ਫਾਜ਼ਿਲਕਾ ਦੀ ਜਿਹੜੀ VOTING percentage ਹੈ, ਬਹੁਤ ਅੱਛੀ ਰਹੀ ਹੈ ਔਰ ਇਸ ਵਾਰ ਜੋ ਨਾਰਾ ਹੈ ਸੱਤਰ ਪਾਰ ਦਾ, ਅਸੀਂ ਮੇਰਾ ਖਿਆਲ ਪਚੱਤਰ ਪਾਰ ਤੋਂ ਵੀ ਉੱਪਰ ਜਾਵਾਂਗੇ, because ਚੁਹੱਤਰ ਤਾਂ ਅਸੀਂ ਪਿਛਲੇ ਸਾਲ ਉਹਨਾਂ ਦੀ ਵੋਟਾਂ ਕੀਤੀਆਂ ਹੋਈਆਂ ਪਰਸੈਂਟੇਜ। ਜਿੱਦਾਂ ਸਾਰਿਆਂ ਨੂੰ ਪਤਾ ਹੈ ਕਿ ਲੋਕਤੰਤਰ ਹੈ, ਹਿੰਦੁਸਤਾਨ ਸਭ ਨਾਲੋਂ ਵੱਡਾ ਲੋਕਤੰਤਰ ਹੈ, ਤੇ ਆਪਣੀ ਤਾਕਤ ਪਹਿਚਾਨੋ, ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰੋ। ਔਰ ਜਿਸ ਤਰ੍ਹਾਂ ਬੱਚਿਆਂ ਨੇ ਦੱਸਿਆ ਹੈ ਕਿ ਪੇਰੈਂਟਸ ਉਸ ਟਾਈਮ ਆਪਣੀ ਵੋਟ ਦਾ ਇਸਤੇਮਾਲ ਫ੍ਰੀ ਫੇਅਰ ਤਰੀਕੇ ਨਾਲ ਕਰਨ, ਕਿਸੇ ਵੀ ਤਰ੍ਹਾਂ ਦੇ ਦਬਾਅ, ਡਰ, ਭੈ ਤੋਂ ਬਿਨਾਂ ਆਪਣੀ ਵੋਟ ਜਾਓ। ਤੁਹਾਡਾ ਵੋਟ ਤੁਹਾਡੀ ਤਾਕਤ ਹੈ। ਔਰ ਜਿਸ ਤਰ੍ਹਾਂ ਅਸੀਂ ਹੋਰ ਪਰਵ ਮਨਾਉਂਦੇ ਹਾਂ, ਉਸ ਤਰ੍ਹਾਂ ਹੀ ਇਸ ਵਾਰ ਜਿਹੜਾ ਨਾਰਾ ਦਿੱਤਾ ਹੈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਕਿ ਇਹ ਇੱਕ ਪਰਵ ਹੈ, ਇਹਨੂੰ ਫੈਸਟੀਵਲ ਦੀ ਤਰ੍ਹਾਂ ਮਨਾਓ ਔਰ ਆਪਣਾ ਵੋਟ ਦਾ, ਆਪਣੇ ਅਧਿਕਾਰ ਦਾ ਇਸਤੇਮਾਲ ਜ਼ਰੂਰ ਕਰੋ। ਜੈ ਹਿੰਦ।
ਮੇਰਾ ਖਿਆਲ ਕੋਈ ਐਸਾ ਮੈਸੇਜ ਵੋਟਾਂ ਦੇ ਸੰਬੰਧ ਵਿੱਚ ਜਿਹੜਾ ਨਹੀਂ ਰਹਿ ਗਿਆ ਹੋਏ, ਜਿਹੜਾ ਬੱਚਿਆਂ ਨੇ ਨਾ ਦਿੱਤਾ ਹੋਏ। For free, fair and peaceful elections ਬੱਚਿਆਂ ਨੇ ਤੁਹਾਨੂੰ ਸਾਰੀਆਂ ਗੱਲਾਂ ਬਾਰੇ ਦੱਸਿਆ ਔਰ ਵਿਸਥਾਰਪੂਰਵਕ ਦੱਸਿਆ ਹੈ। ਤੇ ਜਿਹੜੇ ਸ਼ਹਿਰ ਦੇ ਬੱਚੇ ਇੰਨੇ ਜਾਗਰੂਕ ਹੋਣਗੇ ਤੇ ਉਹਨਾਂ ਦੇ ਮਾਪੇ ਤਾਂ ਜਾਗਰੂਕ ਹੋਣੇ ਹੀ ਚਾਹੀਦੇ ਹਨ। ਐਂਡ I am proud ਕਿ ਪਹਿਲਾਂ ਵੀ ਫਾਜ਼ਿਲਕਾ ਦੀ ਜਿਹੜੀ VOTING percentage ਹੈ, ਬਹੁਤ ਅੱਛੀ ਰਹੀ ਹੈ ਔਰ ਇਸ ਵਾਰ ਜੋ ਨਾਰਾ ਹੈ ਸੱਤਰ ਪਾਰ ਦਾ, ਅਸੀਂ ਮੇਰਾ ਖਿਆਲ ਪਚੱਤਰ ਪਾਰ ਤੋਂ ਵੀ ਉੱਪਰ ਜਾਵਾਂਗੇ, because ਚੁਹੱਤਰ ਤਾਂ ਅਸੀਂ ਪਿਛਲੇ ਸਾਲ ਉਹਨਾਂ 'ਚ ਹੀ ਵੋਟਾਂ ਕੀਤੀਆਂ ਹੋਈਆਂ ਪਰਸੈਂਟੇਜ। ਜਿੱਦਾਂ ਸਾਰਿਆਂ ਨੂੰ ਪਤਾ ਹੈ ਕਿ ਲੋਕਤੰਤਰ ਹੈ, ਹਿੰਦੁਸਤਾਨ ਸਭ ਨਾਲ ਵੱਡਾ ਲੋਕਤੰਤਰ ਹੈ।
ABOHAR ਦੇ ਵੋਟਰਾਂ ਨੂੰ ਜਾਗਰੂਕ ਕਰਨ ਲਈ ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਵੱਲੋਂ ਸ਼ਾਮ ਛੇ ਵਜੇ ABOHAR ਦੇ ਨਹਿਰੂ ਪਾਰਕ ਵਿਖੇ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਇਸ ਪ੍ਰੋਗਰਾਮ ਵਿੱਚ ਜ਼ਿਲ੍ਹਾ ਰਿਪੀਟ ਇਸ ਪ੍ਰੋਗਰਾਮ ਵਿੱਚ ਜ਼ਿਲ੍ਹਾ ਚੋਣ ਅਫਸਰ, ਜ਼ਿਲ੍ਹਾ ਡਿਪਟੀ ਕਮਿਸ਼ਨਰ ਫਾਜ਼ਿਲਕਾ ਸ਼੍ਰੀਮਤੀ ਸੇਨੂੰ ਦੁੱਗਲ ABOHAR ਪਹੁੰਚੇ। ਇਸ ਮੌਕੇ ਉਨ੍ਹਾਂ ਦੇ ਨਾਲ ਚੋਣ ਅਧਿਕਾਰੀ ਐਸਡੀਐਮ ABOHAR ਪੰਕਜ ਬੰਸਲ ਵੀ ਮੌਜੂਦ ਸਨ। ਇਸ ਤੋਂ ਇਲਾਵਾ ਬੱਚਿਆਂ ਨੇ ਵੋਟਰਾਂ ਨੂੰ ਜਾਗਰੂਕ ਕਰਨ ਲਈ ਗੀਤਾਂ ਰਾਹੀਂ ਉੱਥੇ ਜਾਗਰਿਤ ਕੀਤਾ ਅਤੇ ਉਹਨਾਂ ਦੱਸਿਆ ਕਿ ਇਸ ਦਿਨ ਵੋਟਰਾਂ ਨੂੰ ਜਾਗਰੂਕ ਹੋਣ ਦੀ ਲੋੜ ਹੈ ਅਤੇ ਬਿਨਾਂ ਕਿਸੇ ਡਰ ਭੈਅ ਦੇ ਆਪਣੀ ਵੋਟ ਪਾਉਣ ਦੀ ਲੋੜ ਹੈ। ਇਸ ਮੌਕੇ ਡਿਪਟੀ ਕਮਿਸ਼ਨਰ ਸੇਨੂੰ ਦੁੱਗਲ ਅਤੇ ABOHAR ਤੋਂ ਵੱਡੀ ਗਿਣਤੀ ਵਿੱਚ ਵੋਟਰਾਂ ਨੇ ਸ਼ਿਰਕਤ ਕੀਤੀ।
ਜਿੰਨੇ ਵੀ ਬੱਚਿਆਂ ਨੇ ਅੱਜ ਪਾਰਟਿਸਿਪੇਟ ਕੀਤਾ ਹੈ, ਉਹਨਾਂ ਲਈ ਸਭ ਤਾੜੀਆਂ ਵਜਾਉਣਗੇ ਇੱਕ ਵਾਰ। ਮੇਰਾ ਖਿਆਲ ਕੋਈ ਐਸਾ ਮੈਸੇਜ ਵੋਟਾਂ ਦੇ ਸੰਬੰਧ ਵਿੱਚ ਜਿਹੜਾ ਨਹੀਂ ਰਹਿ ਗਿਆ ਹੋਏ, ਜਿਹੜਾ ਬੱਚਿਆਂ ਨੇ ਨਾ ਦਿੱਤਾ ਹੋਏ। For free, fair and peaceful elections ਬੱਚਿਆਂ ਨੇ ਤੁਹਾਨੂੰ ਸਾਰੀਆਂ ਗੱਲਾਂ ਬਾਰੇ ਦੱਸਿਆ ਔਰ ਵਿਸਥਾਰਪੂਰਵਕ ਦੱਸਿਆ ਹੈ। ਤੇ ਜਿਹੜੇ ਸ਼ਹਿਰ ਦੇ ਬੱਚੇ ਇੰਨੇ ਜਾਗਰੂਕ ਹੋਣਗੇ ਤੇ ਉਹਨਾਂ ਦੇ ਮਾਪੇ ਤਾਂ ਜਾਗਰੂਕ ਹੋਣੇ ਹੀ ਚਾਹੀਦੇ ਹਨ। ਐਂਡ I am proud ਕਿ ਪਹਿਲਾਂ ਵੀ ਫਾਜ਼ਿਲਕਾ ਦੀ ਜਿਹੜੀ VOTING percentage ਹੈ, ਬਹੁਤ ਅੱਛੀ ਰਹੀ ਹੈ ਔਰ ਇਸ ਵਾਰ ਜੋ ਨਾਰਾ ਹੈ ਸੱਤਰ ਪਾਰ ਦਾ, ਅਸੀਂ ਮੇਰਾ ਖਿਆਲ ਪਚੱਤਰ ਪਾਰ ਤੋਂ ਵੀ ਉੱਪਰ ਜਾਵਾਂਗੇ, because ਚੁਹੱਤਰ ਤਾਂ ਅਸੀਂ ਪਿਛਲੇ ਸਾਲ ਉਹਨਾਂ 'ਚ ਹੀ ਵੋਟਾਂ ਕੀਤੀਆਂ ਹੋਈਆਂ ਪਰਸੈਂਟੇਜ। ਜਿੱਦਾਂ ਸਾਰਿਆਂ ਨੂੰ ਪਤਾ ਹੈ ਕਿ ਲੋਕਤੰਤਰ ਹੈ, ਹਿੰਦੁਸਤਾਨ ਸਭ ਨਾਲ ਵੱਡਾ ਲੋਕਤੰਤਰ ਹੈ, ਤੇ ਆਪਣੀ ਤਾਕਤ ਪਹਿਚਾਨੋ, ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰੋ। ਔਰ ਜਿਸ ਤਰ੍ਹਾਂ ਬੱਚਿਆਂ ਨੇ ਦੱਸਿਆ ਹੈ ਕਿ ਪੇਰੈਂਟਸ ਉਸ ਟਾਈਮ ਆਪਣੀ ਵੋਟ ਦਾ ਇਸਤੇਮਾਲ ਫ੍ਰੀ ਫੇਅਰ ਤਰੀਕੇ ਨਾਲ ਕਰਨ, ਕਿਸੇ ਵੀ ਤਰ੍ਹਾਂ ਦੇ ਦਬਾਅ, ਡਰ, ਭੈ ਤੋਂ ਬਿਨਾਂ ਆਪਣੀ ਵੋਟ ਜਾਓ। ਤੁਹਾਡਾ ਵੋਟ ਤੁਹਾਡੀ ਤਾਕਤ ਹੈ। ਔਰ ਜਿਸ ਤਰ੍ਹਾਂ ਅਸੀਂ ਹੋਰ ਪਰਵ ਮਨਾਉਂਦੇ ਹਾਂ, ਉਸ ਤਰ੍ਹਾਂ ਹੀ ਇਸ ਵਾਰ ਜਿਹੜਾ ਨਾਰਾ ਦਿੱਤਾ ਹੈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਕਿ ਇਹ ਇੱਕ ਪਰਵ ਹੈ, ਇਹਨੂੰ ਫੈਸਟੀਵਲ ਦੀ ਤਰ੍ਹਾਂ ਮਨਾਓ ਔਰ ਆਪਣੇ ਵੋਟ ਦਾ, ਆਪਣੇ ਅਧਿਕਾਰ ਦਾ ਇਸਤੇਮਾਲ ਜ਼ਰੂਰ ਕਰੋ। ਜੈ ਹਿੰਦ।